ਲਹਿਰੀਆ ਮੋਰਾ ਵੇ ਹੁਣ
ਮੈਂ ਨਾ ਤੇਰੇ ਰਹਿੰਦੀ,
ਹਰ ਵੇਲੇ ਬੁੱਤ ਨਿਮਾਣੇ ਨੂੰ ਰੂਹ ਤੜਫ ਤੜਫ
ਏ ਕਹਿੰਦੀ।
ਕਲੈਰੀਆ ਮੋਰਾ
ਵੇ ਹੁਣ ਮੈਂ ਨਾ ਤੇਰੇ ਰਹਿੰਦੀ,
ਤੂੰ ਖਾਕੀ ਤੇ ਆਪਣਾ ਮੇਲ ਨਾ
ਮੈਂ ਹਾਂ ਨੂਰੀ ਖਾਈ ਵੇ।
ਵਾਰਸ ਮੇਰੇ
ਡਾਢੇ ਜ਼ੋਰਾਵਰ ਲਾਈ ਵੇ, ਡਾਢੇ ਜ਼ੋਰਾਵਰ ਲਾਈ।
ਲੜ ਜੇ ਨਾ ਤੇਰੇ ਵਾਰਸ ਮੇਰੇ ਲੜ ਜੇ ਨਾ ਤੇਰੇ ਤੱਕੋ ਤੱਕੀ ਮੈਨੂੰ ਡੋਲੇ ਚਾੜਿਆ, ਮੈਂ ਨਾ ਸੀ ਡੋਲੇ ਕਲੈਰੀਆ ਮੋਰਾ ਵੇ ਹੁਣ
ਪੈਂਦੀ। ਮੈਂ ਨਾ ਤੇਰੇ ਰਹਿੰਦੀ।
ਤਿੰਨੇ ਇਕੱਠੇ ਕਿਵੇਂ ਮਿਲੇ?
ਬਸ ਇਹ ਵੈਸੇ ਹੀ ਇਦਾਂ ਹੀ ਗੱਲਬਾਤ ਕਰਦੇ।
ਗਾਉਣ ਵਜਾਉਣ ਕਰਕੇ ਜਦੋਂ ਸੱਥਾਂ 'ਚ ਅਸੀਂ ਮਤਲਬ ਮਿਲਦੇ ਸੀ, ਉਦੋਂ ਉੱਥੋਂ ਹੀ ਮਤਲਬ ਐ ਲੇਗਾ ਦੇਗਾ ਵਧੀ ਗਿਆ।
ਦੁਤਾਰਾ ਸਿੱਖਿਆ ਕਿਤੋਂ ਜਾਂ ਕੁਦਰਤੀ?
ਮੇਰੇ ਉਸਤਾਦ ਨੇ ਜੀ, ਉਹ ਕੈਨੇਡਾ 'ਚ ਰਹਿੰਦੇ ਨੇ, ਕਰਨਵੀਰ ਕਲੇਰ। ਉਹਨਾਂ ਤੋਂ ਮੈਂ ਸਿੱਖਿਆ। ਮਤਲਬ ਜਦੋਂ ਲੋਕਡਾਊਨ ਟਾਈਮ ਸਾਰੇ ਵਿਹਲੇ ਸੀ, ਸਾਨੂੰ ਸ਼ੁਰੂ ਤੋਂ ਮੈਨੂੰ ਬਚਪਨ ਤੋਂ ਤਾਂ ਵੈਸੇ ਸਾਜ਼ਾਂ ਦਾ ਸ਼ੌਂਕ ਰਿਹਾ, ਜਿਵੇਂ ਸਾਰੰਗੀ ਵੀ ਮੈਂ ਵਜਾ ਲੈਂਦਾ ਜੀ। ਤੇ ਉਸ ਟਾਈਮ ਕੋਈ ਸਰਕਾਰ ਵੱਲੋਂ ਆਇਆ ਸੀ ਵੀ ਕੋਈ ਲੋਕ ਗੀਤ ਦੇ ਕੰਪੀਟੀਸ਼ਨ, ਅਸੀਂ ਦੋਨਾਂ ਨੇ ਫਿਰ ਬਣਾ ਕੇ ਪਾਇਆ। ਫਿਰ ਉਹਨਾਂ ਨੇ ਸਾਡੇ ਨਾਲ ਕਰਨਵੀਰ ਕਲੇਰ ਜੀ, ਉਹਨਾਂ ਨੇ ਮੈਨੂੰ ਆਹ ਸਾਜ਼ ਦੀ ਗੁੜ੍ਹਤੀ ਦਿੱਤੀ ਹੈ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਗਾਇਕੀ ਦੇ ਵਿੱਚ ਆਏ ਨੂੰ? ਕਿੰਨੀ ਦੇਰ ਹੋ ਗਈ ਸੱਥਾਂ ਦੇ ਵਿੱਚ ਗਾਉਂਦੇ ਨੂੰ?
ਸੱਥਾਂ ਦੇ ਵਿੱਚ ਪ੍ਰੋਫੈਸ਼ਨਲੀ ਤਾਂ ਜੀ ਸਾਨੂੰ ਥੋੜਾ ਟਾਈਮ ਹੀ ਹੋਇਆ, ਬਾਕੀ ਪਹਿਲਾਂ ਸਾਡੇ ਤੀਜੀ ਪੀੜ੍ਹੀ ਦੇ ਵਿੱਚ ਆ ਗਈ ਇਹ ਚੀਜ਼।
ਕਹਿ ਸਕਦੇ ਹਾਂ ਵੀ ਪਿਤਾ ਜੀ ਦੀ ਗੁੜ੍ਹਤੀ ਜਾਂ ਦਾਦਾ ਜੀ ਦੀ ਗੁੜ੍ਹਤੀ ਹੋ ਸਕਦੀ ਹੈ।
ਬਿਲਕੁਲ ਜੀ ਬਿਲਕੁਲ, ਖੂਨ ਦੇ ਵਿੱਚ ਸਾਨੂੰ ਇਹ ਚੀਜ਼ ਮਿਲੀ ਆ।
ਦੋਸਤੋ, 22ਵੀਂ ਸਦੀ ਦੇ ਵਿੱਚ ਨੌਜਵਾਨ ਇੰਟਰਨੈਟ ਦਾ ਸਮਾਂ ਦੇ ਵਿੱਚ ਪੂਰਾ YouTube ਤੇ ਆਪਣੇ ਫੋਕ ਸਿੰਗਰ ਹੋਣ, ਚਾਹੇ ਡਬਿੰਗ ਹੋਵੇ, ਚਾਹੇ ਕੋਈ ਸਿੰਗਰ ਹੋਣ, ਚਾਹੇ ਆਪਣੇ ਕਹਿ ਸਕਦੇ ਹਾਂ ਕਿ ਹਿੰਦੁਸਤਾਨ ਦੇ ਵੱਡੇ ਵੱਡੇ ਸਿੰਗਰ ਹੋਣ, ਉਹ ਆਪਣੀ ਪਛਾਣ ਅਲੱਗ ਰੱਖਦੇ ਨੇ। ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਦੇਖ ਦਖਈਆ ਕਰਕੇ ਜਿਹੜੀ ਆ ਆਪਣੇ ਆਪ ਨੂੰ ਉਹਨਾਂ ਦੀ ਤਰ੍ਹਾਂ ਵਰਤਦੇ ਨੇ। ਪਰ ਇੱਥੇ ਨੌਜਵਾਨ ਇੱਕ ਲੈ ਕੇ ਆਏ ਆ ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਸਟੂਡੈਂਟ ਨੇ ਜਿਹਨਾਂ ਨੇ ਆਪਣੇ ਵਿਰਾਸਤ ਨੂੰ ਸੰਭਾਲ ਕੇ ਰੱਖਿਆ, ਪੰਜਾਬ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਤਾਂ ਇਹ ਵਜਾਉਂਦੇ ਬੜਾ ਸੋਹਣਾ ਨੇ। ਅਲਗੋਜਾ ਹੋ ਗਿਆ, ਚਾਹੇ
ਦੁਤਾਰਾ, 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 ਦੁਤਾਰਾ।
ਤੂੰ ਦਾਤਾਰ ਹੋ, ਤਾਰ ਹੋ ਗਿਆ, ਸਤਾਰਾ, ਦੁਤਾਰਾ, ਚਾਹੇ ਦੁਤਾਰਾ ਹੋ ਗਿਆ, ਤੇ ਨਾਲ ਮੁੰਡਾ ਜਿਹੜਾ ਨੌਜਵਾਨ ਹੈ ਗਾਉਂਦਾ ਬੜਾ ਸੋਹਣਾ। ਗੱਲਬਾਤ ਕਰਦੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਇੱਕ ਗਾਣਾ ਸੁਣਾਓ, ਉਸ ਤੋਂ ਬਾਅਦ ਆਪਾਂ ਸ਼ੁਰੂ ਕਰਦੇ ਹਾਂ।
ਲੈ ਕੇ ਦੇ ਗਿਆ ਮੇਲੇ ਚੋਂ ਕਾਲੀ ਗਾਨੀ,
ਨੀ ਦਿਲ ਮਾਹੀ ਨਾਲ ਲੈ ਗਿਆ।
ਪਹਿਲੇ ਪਿਆਰ ਦੀ ਸੀ ਪਹਿਲੀ
ਪਹਿਲੀ ਏ ਨਿਸ਼ਾਨੀ, ਨੀ ਦਿਲ ਮਾਹੀ ਨਾਲ ਲੈ ਗਿਆ।
ਲੈ ਕੇ ਦੇ ਗਿਆ ਮੇਲੇ ਚੋਂ ਕਾਲੀ ਗਾਨੀ,
ਨੀ ਦਿਲ ਮਾਹੀ ਨਾਲ ਲੈ ਗਿਆ।
ਸਖੀਆਂ ਤੋਂ ਚੋਰੀ ਚੋਰੀ
ਚੋਰੀ ਮੇਲੇ ਵਿੱਚ ਆਈ ਵੇ,
ਲੈਂਦੀਆਂ ਜੇ ਵੇਖ ਮੱਚ
ਜਾਣੀ ਸੀ ਦੁਹਾਈ ਵੇ।
ਝਾਂਜਰਾਂ ਵੀ ਸ਼ੋਰ ਦੁੱਖੋਂ
ਵਾਟੇ ਸੁੱਟ ਆਈ ਵੇ।
ਕੋਈ ਘਰੇ ਜਾ ਕੇ ਮਾਰ ਦੂਗਾ
ਬਾਨੀ, ਨੀ ਦਿਲ ਮਾਹੀ ਨਾਲ ਲੈ ਗਿਆ।
ਲੈ ਕੇ ਦੇ ਗਿਆ ਮੇਲੇ ਚੋਂ ਕਾਲੀ
ਗਾਨੀ, ਨੀ ਦਿਲ ਮਾਹੀ ਨਾਲ ਲੈ ਗਿਆ।
ਮੈਂ ਗੱਲ ਕਰੂੰਗਾ ਅਲਗੋਜੇ ਤੋਂ ਸ਼ੁਰੂ ਕਰੂੰਗਾ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਅਜਮੇਰ ਸਮਰਾ।
ਕਿਹੜੀ ਕਲਾਸ 'ਚ ਪੜ੍ਹਦੇ
ਮੈਂ ਤਾਂ ਜੀ 12ਵੀਂ ਪਲੱਸ 2 ਕਰਕੇ ਹੁਣ ਫ੍ਰੀ ਹਾਂ।
ਹੋ?
ਹਾਂਜੀ।
ਅੱਛਾ, ਤੁਸੀਂ ਤਿੰਨੇ ਇਕੱਠੇ ਫਰੈਂਡ ਹੋ?
ਹਾਂਜੀ।
ਕਿੰਨੀ ਦੇਰ ਤੋਂ?
ਸਾਨੂੰ ਹੋ ਗਿਆ 2-3 ਸਾਲ ਇਕੱਠਿਆਂ ਨੂੰ।
2-3 ਸਾਲ ਹੋ ਗਏ। ਸ਼ੌਂਕ ਕਿੱਥੋਂ ਪਿਆ ਗਾਇਕੀ ਦਾ, ਅਲਗੋਜੇ ਦਾ? ਕਿਉਂਕਿ ਵਿਰਾਸਤੀ ਹੈ, ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ, ਬਹੁਤ ਘੱਟ ਲੋਕ ਵਿਰਾਸਤੀ ਸੰਭਾਲ ਕੇ ਰੱਖਦੇ। ਤੁਸੀਂ ਤਿੰਨਾਂ ਜਾਣਿਆਂ ਨੇ ਇੱਕ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੋਇਆ।
ਹਾਂਜੀ, ਮੈਨੂੰ ਥੋੜ੍ਹੀ ਉਮਰ ਤੋਂ ਹੀ ਸ਼ੌਂਕ ਪੈ ਗਿਆ ਸੀ, 18-19 ਕੁ ਸਾਲ ਦੇ।
ਹੂੰ।
25 ਸਾਲ ਦੀ ਹੁਣ ਉਮਰ ਹੋ ਗਈ।
ਹੂੰ।
ਹਾਂਜੀ।
ਪਰਿਵਾਰ ਪੂਰਾ ਕੰਪਰੋਮਾਈਜ਼ ਕਰ ਰਿਹਾ?
ਹਾਂਜੀ, ਪੂਰਾ ਸਾਥ ਹੈ ਜੀ।
ਹੂੰ। ਅੱਛਾ, ਤਿੰਨੇ ਇਕੱਠੇ ਕਿਵੇਂ ਮਿਲੇ?
ਬਸ ਇਹ ਵੈਸੇ ਹੀ ਇੱਦਾਂ ਹੀ ਗੱਲਬਾਤ ਕਰਦੇ ਹੁੰਦੇ ਸੀ ਪਹਿਲਾਂ ਫੋਨ 'ਤੇ।
ਇਹਦੇ ਕਰਕੇ ਜੀ, ਗਾਉਣ ਵਜਾਉਣ ਕਰਕੇ ਜਦੋਂ ਸੱਥਾਂ 'ਚ ਅਸੀਂ ਮਤਲਬ ਮਿਲਦੇ ਸੀ, ਉਦੋਂ ਉੱਥੋਂ ਹੀ ਮਤਲਬ ਐ ਲੇਗਾ ਦੇਗਾ ਵਧੀ ਗਿਆ।
ਵਾਕਫੀਅਤ
ਹੂੰ। ਅੱਛਾ, ਦੁਤਾਰਾ ਸਿੱਖਿਆ ਕਿਤੋਂ ਜਾਂ ਕੁਦਰਤੀ?
ਮੇਰੇ ਉਸਤਾਦ ਨੇ ਜੀ, ਉਹ ਕੈਨੇਡਾ 'ਚ ਰਹਿੰਦੇ ਨੇ, ਕਰਨਵੀਰ ਕਲੇਰ।
ਹੂੰ।
ਉਹਨਾਂ ਤੋਂ ਮੈਂ ਸਿੱਖਿਆ, ਮਤਲਬ ਜਦੋਂ ਲੋਕਡਾਊਨ ਟਾਈਮ ਸਾਰੇ ਵਿਹਲੇ ਸੀ। ਸਾਨੂੰ ਸ਼ੁਰੂ ਤੋਂ, ਮੈਨੂੰ ਬਚਪਨ ਤੋਂ ਤਾਂ ਵੈਸੇ ਸਾਜ਼ਾਂ ਦਾ ਸ਼ੌਂਕ ਰਿਹਾ, ਜਿਵੇਂ ਸਾਰੰਗੀ ਵੀ ਮੈਂ ਵਜਾ ਲੈਂਦਾ ਜੀ।
ਹੂੰ।
ਅਤੇ ਉਸ ਟਾਈਮ ਕੋਈ ਸਰਕਾਰ ਵੱਲੋਂ ਆਇਆ ਸੀ ਵੀ ਕੋਈ ਲੋਕ ਗੀਤ ਦੇ ਕੰਪੀਟੀਸ਼ਨ, ਅਸੀਂ ਦੋਨਾਂ ਨੇ ਫਿਰ ਬਣਾ ਕੇ ਪਾਇਆ। ਫਿਰ ਉਹਨਾਂ ਨੇ ਸਾਡੇ ਨਾਲ ਕਰਨਵੀਰ ਕਲੇਰ ਜੀ, ਉਹਨਾਂ ਨੇ ਮੈਨੂੰ ਆਹ ਸਾਜ਼ ਦੀ ਗੁੜ੍ਹਤੀ ਦਿੱਤੀ ਹੈ ਅਤੇ ਬਸ ਹੁਣ ਤੱਕ ਵਜਾਈ ਜਾਂਦੇ ਹਾਂ ਕਿਰਪਾ ਨਾਲ ਉਹਨਾਂ ਦੀ।
ਹੂੰ। ਹੂੰ। ਮੈਂ ਉਸੇ ਸਵਾਲ ਤੇ ਆਊਂਗਾ, ਤਿੰਨੇ ਇਕੱਠੇ ਕਿਵੇਂ ਮਿਲੇ? ਤੁਸੀਂ ਕਿਹਾ, ਇਹਨਾਂ ਨੇ ਕਿਹਾ ਵੀ ਬਸ ਫੋਨ ਤੇ ਗੱਲ ਹੋਈ ਆ।
ਸਾਜ਼ ਨੇ ਜੀ ਮਿਲਾਉਣ ਵਾਲੇ।
ਹੂੰ।
ਉਹ ਮੁੰਡਾ ਅਲਗੋਜ਼ੇ ਵਜਾ ਲੈਂਦਾ ਜੀ, ਬਾਕੀ ਅਸੀਂ ਸੱਥਾਂ ਦਾ ਗਾਉਣ ਕਰਦੇ ਹਾਂ, ਜਿਹੜੇ ਪੰਜਾਬ ਦੀਆਂ ਸੱਥਾਂ ਦਾ ਗਾਉਣਾ, ਜਿੱਥੇ ਬਜ਼ੁਰਗ ਸਾਂਝੀ ਥਾਂ ਤੇ ਸੁਣਦੇ ਆ ਇੱਕ ਥਾਂ ਬੋਹੜ ਦੀ ਛਾਵੇਂ ਬੈਠ ਕੇ।
ਹੂੰ। ਹੂੰ।
ਇਹ ਮੁੰਡਾ ਅਲਗੋਜ਼ੇ ਵਜਾ ਲੈਂਦਾ ਸੀ ਤੇ ਇਹ ਮੇਰਾ ਛੋਟਾ ਭਰਾ ਨਵ ਕੰਵਰ ਸਿੰਘ ਮੰਡੇਰ, ਮੇਰਾ ਨਾਂ ਜਸ ਕੰਵਰ ਸਿੰਘ ਮੰਡੇਰ ਹੈ ਜੀ।
ਹੂੰ।
ਤੇ ਸਾਡਾ ਜਿਹੜਾ ਅਲਗੋਜ਼ਾ ਵਾਦਕ ਆ, ਉਹਦਾ ਨਾਂ ਅਜਮੇਰ ਸਮਰਾ।
ਹੂੰ।
ਤੇ ਇਹ ਸਾਜ਼ਾਂ ਦੇ ਥਰੂ ਹੀ ਜੀ ਉਹ ਅਖਾੜਿਆਂ 'ਚ ਮਿਲਦੇ ਸੀਗੇ ਇੱਕ ਦੂਜੇ ਨੂੰ ਤੇ ਅੱਗੇ ਤੋਂ ਅੱਗੇ ਵਾਕਫੀਅਤ ਬਣ ਗਈ ਜੀ।
ਹੂੰ।
ਹੁਣ ਇਕੱਠੇ ਆ, ਸਾਡਾ ਗਰੁੱਪ ਚੱਲ ਰਿਹਾ Mandair Brothers ਦੇ ਨਾਮ ਤੋਂ।
Mandair Brothers, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਗਾਇਕੀ ਦੇ ਵਿੱਚ ਆਏ ਨੂੰ, ਕਿੰਨੀ ਦੇਰ ਹੋ ਗਈ ਸੱਥਾਂ ਦੇ ਵਿੱਚ ਗਾਉਂਦਿਆਂ ਨੂੰ?
ਸੱਥਾਂ ਦੇ ਵਿੱਚ ਪ੍ਰੋਫੈਸ਼ਨਲੀ ਤਾਂ ਜੀ ਸਾਨੂੰ ਥੋੜ੍ਹਾ ਟਾਈਮ ਹੀ ਹੋਇਆ, ਬਾਕੀ ਪਹਿਲਾਂ ਸਾਡੇ ਤੀਜੀ ਪੀੜ੍ਹੀ ਦੇ ਵਿੱਚ ਆ ਗਈ ਇਹ ਚੀਜ਼।
ਹੂੰ
ਪੁਰਾਣੇ ਸਾਡੇ ਘਰ ਦੇ ਵਿੱਚ ਤਿੰਨ ਪੀੜ੍ਹੀਆਂ 'ਚ ਸਰਪੰਚੀ ਰਹਿ ਲਈ ਆ।
ਹੂੰ
ਸਾਡੇ ਪਹਿਲਾਂ ਬਾਬਾ ਜੀ 25 ਸਾਲ ਸਰਪੰਚ ਸੀਗੇ ਅਮਰ ਸਿੰਘ ਜੀ, ਅਤੇ ਉਹ ਤੋਂ ਬਾਅਦ ਮੇਰੇ ਦਾਦਾ ਜੀ ਰਹੇ ਸਰਦਾਰ ਸਵਰਗਵਾਸੀ ਪ੍ਰਿੰਸੀਪਲ ਸਰਦਾਰ ਹਰਦੇਵ ਸਿੰਘ, ਅਤੇ ਉਹਨਾਂ ਨੇ ਅਗਾਂਹ ਫਾਦਰ ਸਾਹਿਬ ਨੂੰ ਲਾਇਆ ਸਰਦਾਰ ਨਵਜੋਤ ਸਿੰਘ ਮੰਡੇਰ, ਉਹਨਾਂ ਨੂੰ ਵੀ ਉਹ ਸਰੰਗੀ ਪਲੇ ਕਰ ਲੈਂਦੇ ਆ।
ਹੂੰ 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 ਹੂੰ।
ਉਦੋਂ ਬਾਅਦ ਜੀ ਸਾਨੂੰ ਉਹਨਾਂ ਨੇ ਇਸ ਲਾਈਨ ਦੇ ਵਿੱਚ ਪਾਇਆ।
ਕਹਿ ਸਕਦੇ ਹਾਂ ਵੀ ਪਿਤਾ ਜੀ ਦੀ ਗੁੜ੍ਹਤੀ ਜਾਂ ਦਾਦਾ ਜੀ ਦੀ ਗੁੜ੍ਹਤੀ ਹੋ ਸਕਦੀ ਹੈ।
ਬਿਲਕੁਲ ਜੀ ਬਿਲਕੁਲ, ਖੂਨ ਦੇ ਵਿੱਚ ਸਾਨੂੰ ਇਹ ਚੀਜ਼ ਮਿਲੀ ਆ ਅਤੇ ਉਹਨੂੰ ਅੱਗੇ ਕੰਟੀਨਿਊ ਕਰ ਰਹੇ ਹਾਂ ਜੀ।
ਹੂੰ
ਬਾਕੀ ਲੋਕਾਂ ਦਾ ਕਾਫੀ ਪਿਆਰ ਮਿਲ ਰਿਹਾ।
ਹੂੰ। ਕੋਈ ਐਸੀ ਕੋਈ ਯਾਦਗਾਰੀ ਹੋਵੇ ਜਿਹੜੀ ਸੱਥਾਂ ਦੇ ਵਿੱਚ ਬੋਲੀ ਜਾ ਸਕੇ, ਕੋਈ ਯਾਦ ਰਹਿ ਗਈ ਹੋਵੇ?
ਬਈ ਸਾਡੇ ਤਾਂ ਮਤਲਬ ਬਚਪਨ ਹੀ ਸੱਥਾਂ 'ਚ ਨਿਕਲੇ, ਮਤਲਬ ਸਾਡੇ ਫਾਦਰ ਸਾਹਿਬ ਤੋਂ ਲੈ ਕੇ, ਮਤਲਬ ਜਦੋਂ ਸਾਡੇ ਪਿੰਡ ਮੇਲਾ ਜਰਗ, ਸਾਡਾ ਪਿੰਡ ਜਰਗ ਹੈ ਜੀ, ਉੱਥੇ ਦਾ ਮੇਲਾ ਬਹੁਤ ਮਸ਼ਹੂਰ ਹੈ, ਚੱਲ ਚੱਲੀਏ ਜਰਗ ਦੇ ਮੇਲੇ ਮੁੰਡਾ ਤੇਰਾ ਮੈਂ ਚੱਕ ਲੂੰ।
ਹੂੰ ਹੂੰ ਹੂੰ
ਅਤੇ ਉੱਥੇ ਗਾਉਣ ਲੱਗਦਾ ਪੁਰਾਣਾ ਸੱਥਾਂ, ਉੱਥੇ ਬਾਬੇ ਆਉਂਦੇ ਸੀ, ਮਤਲਬ ਜਦੋਂ ਸ਼ਾਮ ਨੂੰ, ਉਦੋਂ ਆਉਣ ਜਾਣ ਦੇ ਸਾਧਨ ਘੱਟ ਹੁੰਦੇ ਸੀ ਪਹਿਲੀਆਂ 'ਚ ਜੀ।
ਹੂੰ ਹੂੰ
ਸਰਪੰਚ ਹੋਣ ਦੇ ਨਾਤੇ ਸਾਰੇ ਮਤਲਬ ਬਾਬਿਆਂ ਨੇ ਆਪਣੇ ਘਰੇ ਰੁਕਣਾ, ਉਹਨਾਂ ਦੀ ਸੇਵਾ ਕਰਨੀ, ਉੱਥੋਂ ਸਾਡਾ ਮਤਲਬ ਇਹਨਾਂ ਸਾਜ਼ਾਂ ਵੱਲ ਬਹੁਤ ਪ੍ਰੇਮ ਪਿਆ ਜੀ।
ਹੂੰ ਹੂੰ। ਤਿੰਨਾਂ ਨੇ ਇੱਕੋ ਸਟੇਜ ਤੇ ਪਹਿਲੀ ਵਾਰ ਗਾਇਆ ਜਾਂ ਅਲੱਗ-ਅਲੱਗ ਕਿਤੇ ਪਹਿਲੀ ਵਾਰ ਗਾਇਆ?
ਮਤਲਬ ਅਸੀਂ ਤਾਂ ਦੋਨੇ ਭਰਾ ਆ ਜੀ, ਜਿਵੇਂ ਇਹ ਮਤਲਬ ਪਹਿਲਾਂ ਉਸਤਾਦ ਹੋਣੀ ਹੁੰਦੇ ਜਿਹੜੇ ਇਸ ਕਲਾ 'ਚ ਪੁਰਾਣੇ, ਉਹਨਾਂ ਨਾਲ ਹੁੰਦਾ ਸੀ, ਮਤਲਬ ਉਹਨਾਂ ਉਸਤਾਦ ਉਹਨਾਂ ਨਾਲ ਮਤਲਬ
ਹੂੰ
ਤੇ ਹੁੰਦੇ ਗਏ ਜੀ।
ਮੇਲੇ ਗੇਲੇ ਹੁੰਦੇ ਰਹਿੰਦੇ ਸੀ।
ਬਾਕੀ ਚਲੋ ਮਹਾਰਾਜ ਨੇ ਬੁਲਾਉਣ ਵਾਲੇ ਜੀ, ਬੰਦਾ ਆਪ ਤਾਂ ਨਹੀਂ ਕਦੇ ਕੁਛ ਹੁੰਦਾ।
ਹੂੰ ਹੂੰ
ਚਲੋ ਉਹਨਾਂ ਨੇ ਸਾਤੋਂ ਇਹ ਕੰਮ ਕਰਵਾਉਣਾ ਸੀ, ਅਸੀਂ ਵਿਰਾਸਤੀ ਗਾਇਕੀ ਦੀ ਸੇਵਾ ਕਰ ਰਹੇ ਹਾਂ ਜੀ।
ਹੂੰ। ਕਿੰਨੀ ਕੁ ਉਮਰ ਦੇ ਵਿੱਚ ਪਹਿਲਾ ਅਖਾੜਾ ਲਗਾਇਆ ਸੀ ਤੁਸੀਂ? ਚਲੋ ਇਹ ਤਾਂ ਚਲੋ ਬਾਅਦ ਚ ਆਏ ਤੁਹਾਨੂੰ ਮਿਲਿਆ, ਤੁਸੀਂ ਦੋਨੇ ਭਰਾ ਨੂੰ।
ਅਸੀਂ ਤਾਂ ਛੋਟੇ ਛੋਟੇ ਹੁੰਦੇ ਜੀ, ਫਾਦਰ ਸਾਹਿਬ ਲੈ ਜਾਂਦੇ ਸੀਗੇ ਸਾਡੇ ਤੁਰਲੇ ਚਾਦਰੇ ਲਾ ਕੇ, ਉਹਨਾਂ ਦੇ ਨਾਲੇ ਬਸ ਉਹਨਾਂ ਦਾ ਲੜ ਫੜ ਕੇ ਪੱਲੇ ਦਾ ਨਾਲੇ ਤੁਰੀ ਫਿਰੀ ਜਾਣਾ ਉੱਥੇ ਅਖਾੜਿਆਂ ਦੇ ਵਿੱਚ ਜੀ।
ਹੂੰ ਹੂੰ ਹੂੰ।
ਹਾਂਜੀ
ਪਹਿਲਾ ਕਿਹੜਾ ਗਾਣਾ, ਪਹਿਲਾ ਗੀਤ ਕਿਹੜਾ ਗਾਇਆ ਸੀਗਾ? ਥੋੜਾ ਜਿਹਾ।
ਸਭ ਤੋਂ ਬਾਈ ਪ੍ਰੋਫੈਸ਼ਨਲੀ ਤਾਂ ਆਪਣਾ ਜਿਹੜਾ ਹੁਣ ਤੁਹਾਨੂੰ ਸੁਣਾਇਆ ਸੀ ਵੀ ਲੈ ਕੇ ਦੇ ਗਿਆ ਮੇਲੇ 'ਚੋਂ ਕਾਲੀ ਗਾਨੀ, ਦਿਲ ਮਾਹੀ ਨਾਲ ਲੈ ਗਿਆ, ਇਹ ਸਾਡਾ ਮਤਲਬ ਪ੍ਰੋਫੈਸ਼ਨਲ ਨਹੀਂ ਅਸੀਂ ਇਹ ਰਿਕਾਰਡ ਕੀਤਾ।
ਹੂੰ
ਬਾਕੀ ਸੱਭਿਆਚਾਰਕ ਨੇ, ਮਤਲਬ ਇਹ ਤਾਂ 100-100 200-200 ਸਾਲ ਪੁਰਾਣੇ ਗੀਤ ਨੇ ਜਿਹੜੇ ਅਸੀਂ ਗਾਉਂਦੇ ਹਾਂ ਸੱਥਾਂ 'ਚ।
ਹੂੰ। ਕਿਹੜਾ ਕੋਈ ਇੱਕ ਗੀਤ ਗਾ ਕੇ ਸੁਣਾਓਗੇ?
ਹਾਂਜੀ ਸੁਣਾ।
ਹੂੰ।
ਹਾਂਜੀ।
ਜਿਹੜਾ 200 ਸਾਲ ਪੁਰਾਣਾ, 100 ਸਾਲ ਪੁਰਾਣਾ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੇ।
ਦੋ ਦੋ ਬੋਲ ਸਾਂਝੇ ਕਰਨ ਲੱਗੇ ਆ ਜੀ। 1932 ਦਾ ਰਿਕਾਰਡ ਹੋਇਆ ਗੀਤ ਹੈ ਇਹ, ਕਲਹਿਰੀਆ ਮੋਰਾ ਵੇ ਮੈਂ ਨਾ ਤੇਰੇ ਰਹਿੰਦੀ, ਹਰ ਵੇਲੇ ਬੁੱਤ ਨਿਮਾਣੇ ਨੂੰ ਰੂਹ ਤੜਫ ਤੜਫੇ ਕਹਿੰਦੀ।
ਹੂੰ
ਉਹ ਸੁਣਾਉਣ ਲੱਗਿਆ, ਸੁਣ ਕੇ ਜਾ।
ਹੂੰ।
ਕਲੈਰੀਆ ਮੋਰਾ ਵੇ ਹੁਣ
ਮੈਂ ਨਾ ਤੇਰੇ ਰਹਿੰਦੀ,
ਹਰ ਵੇਲੇ ਬੁੱਤ ਨਿਮਾਣੇ ਨੂੰ ਰੂਹ ਤੜਫ ਤੜਫ
ਵੇ ਕਹਿੰਦੀ,
ਕਲੈਰੀਆ ਮੋਰਾ
ਵੇ ਹੁਣ ਮੈਂ ਨਾ ਤੇਰੇ ਰਹਿੰਦੀ,
ਤੂੰ ਖਾ ਕੀਤੇ ਆਪਣਾ ਮੇਲ ਨਾ
ਮੈਂ ਹਾਂ ਨੂਰੀ ਖਾਈ ਵੇ, ਡਾਢੇ ਜ਼ੋਰਾਵਰ ਤੇਰੇ ਲਾਈ ਵੇ, ਡਾਢੇ ਜ਼ੋਰਾਵਰ
ਵਾਰਸ ਮੇਰੇ ਲੜ ਜੇ ਨਾ ਤੇਰੇ ਵਾਰਸ ਮੇਰੇ ਲੜ ਜਿੰਨਾ ਤੇਰੇ ਤੱਕੋ ਤੱਕੀ ਮੈਨੂੰ ਡੋਲੇ ਚਾੜਿਆ, ਮੈਂ ਨਾ ਸੀ ਡੋਲੇ ਕਲੈਰੀਆ ਮੋਰਾ ਵੇ ਹੁਣ
ਤੇਰੇ ਲਾਈ ਪੈਂਦੀ ਵੇ ਹੁਣ ਮੈਂ ਨਾ ਤੇਰੇ ਰਹਿੰਦੀ।
ਹਰ ਵੇਲੇ ਬੋਤਨ ਮਾਣੇ ਨੂੰ ਰੂਹ
ਤੜਫ ਤੜਫ ਵੇ ਕਹਿੰਦੀ,
ਮੇਰੀ ਨਿਭੀ ਨਾ ਨਾਲ ਹੁਣ ਨਹੀਂ ਨਿਭਣੀ, ਇੱਕ ਪਲ ਕੱਟਣਾ ਬੜੇ ਗੁਜ਼ਾਰੇ।
ਨਾਲ ਕਿਸੇ ਦੇ ਨਾਲ ਤੇਰੇ ਔਖਾ ਹੋ ਗਿਆ ਸਾਲ ਤੇਰੇ,
ਜਿਸ ਦਿਨ ਦੀ ਤੇਰੇ ਘਰ ਆਈ ਰਹੀ
ਰਹੀ ਮੁਸੀਬਤ ਪੈਂਦੀ
ਕਲੈਰੀਆ
ਮੋਰੋ ਵੇ ਹੁਣ ਮੈਂ ਨਾ ਤੇਰੇ ਰਹਿੰਦੀ।
ਹਰ ਵੇਲੇ ਬੋਤਨ ਮਾਣੇ ਨੂੰ ਰੂਹ
ਤੜਫ ਤੜਫ ਵੇ ਕਹਿੰਦੀ
ਕਲੈਰੀਆ ਮੋਰਾ ਵੇ।
ਵੇ ਹੁਣ ਮੈਂ ਨਾ ਤੇਰੇ ਰਹਿੰਦੀ।
ਅੱਛਾ, ਮੈਂ ਇੱਕ ਗੱਲ ਦੇਖੀ ਆ ਵੀ ਤੁਸੀਂ ਬੜਾ ਡੀਪਲੀ ਗਾਉਂਦੇ ਹੋ, ਇਹ ਗਾਇਕੀ ਵੀ ਸਿੱਖੀ ਹੈ ਕਿਤੋਂ?
ਬਿਲਕੁਲ ਜੀ, ਖੂਨ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਵੀ ਪਹਿਲਾਂ ਦਾਦਾ ਜੀ ਨੂੰ ਸੀਗਾ ਸਾਹਿਤ ਦੇ ਨਾਲ ਪ੍ਰੇਮ, ਤੇ ਉਸ ਤੋਂ ਬਾਅਦ ਫਾਦਰ ਸਾਹਿਬ ਨੂੰ ਸੀਗਾ, ਤੇ ਸਾਡਾ ਆਪਦਾ ਵੀ ਫਿਰ ਜਿਹੋ ਜਿਹਾ ਜਵਾਕਾਂ ਨੂੰ ਛੋਟੇ ਹੁੰਦਿਆਂ ਤੋਂ ਮਾਹੌਲ ਮਿਲਦਾ, ਫਿਰ ਉਹੋ ਜਿਹੀਆਂ ਚੀਜ਼ਾਂ ਗੁਣ ਆ ਜਾਂਦੇ ਆ ਜੀ।
ਹੂੰ ਹੂੰ। ਅੱਛਾ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਲਗਾਤਾਰ YouTube ਦਾ ਜ਼ਮਾਨਾ, ਲੋਕ ਹੋਰ ਪਾਸੇ ਤੁਰੇ ਹੋਏ ਨੇ, ਚਾਹੇ ਨਸ਼ੇ ਦੇ ਵਿੱਚ ਹੋਣ, ਚਾਹੇ ਫੋਕ ਡਾਂਸ ਹੋਣ, ਚਾਹੇ ਵੈਸਟਰਨ ਦੇ ਵਿੱਚ ਹੋਣ, ਪਰ ਤੁਸੀਂ ਵਿਰਾਸਤ ਸੰਭਾਲ ਕੇ ਰੱਖੀ ਆ।
ਬਿਲਕੁਲ ਜੀ, ਇਹ ਤਾਂ ਕਿਉਂਕਿ ਜਿਹੜੀ ਗਾਇਕੀ ਆ ਉਹਦਾ ਯੂਥ 'ਤੇ ਕਾਫੀ ਜ਼ਿਆਦਾ ਇੰਪੈਕਟ ਪੈਂਦਾ, ਜਿਹੋ ਜਿਹੀਆਂ ਚੀਜ਼ਾਂ ਉਹਨਾਂ ਨੂੰ ਸੁਣਨ ਨੂੰ ਮਿਲਦੀਆਂ ਨੇ ਫਿਰ ਉਹੋ ਜਿਹੀਆਂ ਚੀਜ਼ਾਂ ਉਹ ਕਰਦੇ ਆ।
ਹੂੰ
ਚਲੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਵੀ ਆਪਾਂ ਨੂੰ ਜਿਹੜੀਆਂ ਆਪਣੀਆਂ ਜੜ੍ਹਾਂ ਨੇ, ਸਾਡੀ ਓਰੀਜਨਲ ਗਾਇਕੀ ਆ, ਆਪਣੀਆਂ ਜੜ੍ਹਾਂ ਨੇ, ਜਦੋਂ ਸਾਡੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਜਿਹੜੀ ਵੀ ਮੰਜ਼ਿਲ ਦੀਆਂ ਜੜ੍ਹਾਂ ਮਜ਼ਬੂਤ ਨੇ ਉਹਨੂੰ ਜਿੱਦਾਂ ਮਰਜ਼ੀ ਉੱਚਾ ਪਾ ਲਓ, ਕਦੇ ਢਹਿੰਦੀ ਨਹੀਂ।
ਹੂੰ ਹੂੰ ਹੂੰ
ਸਾਡੀਆਂ ਜੜ੍ਹਾਂ ਸਟਰੋਂਗ ਕਰਨ ਦੀ ਲੋੜ ਆ ਜੀ। ਬਾਕੀ ਕਾਫੀ ਸਾਰਾ ਪਿਆਰ ਮਿਲ ਵੀ ਰਿਹਾ।
ਹੂੰ
ਬਾਕੀ ਅਸੀਂ ਤਾਂ ਇਹੀ ਕਵਾਂਗੇ ਵੀ ਜੇ ਚਲੋ ਆਪਾਂ ਕਹੀ ਜਾਂਦੇ ਹਾਂ ਵੀ ਹਾਂਜੀ ਇੱਕ ਜ਼ਮਾਨੇ ਦੇ ਵਿੱਚ ਆਹ ਹੋ ਰਿਹਾ, ਮਾੜੇ ਗੀਤ ਆ ਰਹੇ ਨੇ, ਉਹ ਆ ਤਾਂ ਰਹੇ ਨੇ ਬਟ ਉਹਨਾਂ ਦਾ ਕੋਈ ਹੱਲ ਵੀ ਨਹੀਂ ਲੱਭਿਆ ਜਾ ਰਿਹਾ।
ਹੂੰ
ਪੋਜ਼ੀਟਿਵ ਗੀਤ ਜੇ ਆਉਣਗੇ ਤਾਂ ਹੀ ਲੋਕ ਸੁਣਨਗੇ, ਉਹਨਾਂ ਦੇ ਸਾਹਮਣੇ ਜੇ ਆਉਣਗੇ।
ਹੂੰ।
ਬਾਕੀ ਬਹੁਤ ਸਾਰਾ ਪਿਆਰ ਮਿਲ ਰਿਹਾ ਜੀ, ਬਾਕੀ ਲੱਗੇ ਆ ਕਰਨ।
ਅੱਛਾ, ਕਿਹੜੇ ਕਿਹੜੇ ਸਿੰਗਰ ਨੂੰ ਤੁਸੀਂ ਮਿਲ ਚੁੱਕੇ ਹੋ, ਕੋਈ ਸਟਾਰ ਨੂੰ ਮਿਲ ਚੁੱਕੇ ਹੋ, ਕਿਸੇ ਨੇ ਹੌਸਲਾ ਅਫਜ਼ਾਈ ਕੀਤੀ?
ਹਾਂਜੀ ਬਾਈ, ਕਾਫੀ ਸਿੰਗਰ ਨੇ, ਜਿਵੇਂ ਬਾਈ ਕੰਵਰ ਗਰੇਵਾਲ, ਮਤਲਬ ਉਹ ਬਹੁਤ ਪਿਆਰ ਕਰਦੇ ਨੇ ਇਹ ਗਾਇਕੀ ਨੂੰ, ਅਤੇ ਉਹਨਾਂ ਦੀ ਜਿਹੜੀ ਮਾਤਾ ਨੇ, ਮਤਲਬ ਅਸੀਂ ਉਹਨਾਂ ਦੇ ਕੋਲੇ ਗਏ, ਉਹ ਕਹਿੰਦੇ ਵੀ ਮੈਂ ਤਾਂ ਇਹਨਾਂ ਨੂੰ ਰੋਜ਼ ਸੁਣਦੀ ਹਾਂ।
ਹੂੰ ਹੂੰ ਹੂੰ
ਅਤੇ ਹੰਸਰਾਜ ਹੰਸ ਜੀ, ਬਾਈ ਹਰਭਜਨ ਮਾਨ ਜੀ, ਸਾਰੇ ਕਾਫੀ ਸਿੰਗਰ ਨੂੰ ਮਿਲ ਰਹੇ ਆ, ਕਈਆਂ ਦੀ ਕਾਲਸ ਵੀ ਆਉਂਦੀਆਂ ਵੀ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ, ਬਸ ਚੱਲੀ ਜਾਂਦੇ ਜੀ।
ਹੂੰ ਹੂੰ। ਅੱਛਾ, ਚਲੋ ਵਧੀਆ, ਤੁਸੀਂ ਤਿੰਨਾਂ ਦੀ ਜੋੜੀ ਤੁਸੀਂ ਤੁਹਾਡੀ ਬਣੀ ਹੋਈ ਆ ਹਨਾ, ਕਿਤੇ ਅਲੱਗ ਹੋਣ, ਚਲੋ ਪਰਮਾਤਮਾ ਨਾ ਕਰੇ ਕਿਤੇ ਅਲੱਗ ਹੋ ਗਏ ਤੁਸੀਂ, ਫਿਰ ਉਸ ਤੋਂ ਬਾਅਦ ਫਿਊਚਰ ਪਲਾਨ ਕੀ ਹੋਊਗਾ?
ਬਾਈ ਜੀ ਇਹੋ ਜਿਹੀ ਥਿੰਕਿੰਗ ਹੈ ਹੀ ਨਹੀਂ, ਆਲਵੇਜ਼ ਪੋਜ਼ੀਟਿਵ ਹੀ ਸੋਚਿਆ ਜੀ ਜਿੰਨਾ ਚਿਰ ਹੁਣ ਤੱਕ ਕੰਮ ਕੀਤਾ।
ਹੂੰ ਹੂੰ
ਚਲੋ ਬਾਕੀ ਮਹਾਰਾਜ ਨੇ ਜੋ ਕਰਾਉਣਾ ਹੁੰਦਾ ਉਹਦੇ ਵੱਸ ਹੁੰਦਾ ਜੀ, ਕਦੇ ਨੈਗੇਟਿਵ ਸੋਚੀਦਾ ਹੀ ਨਹੀਂ ਜੀ, ਸਭ ਕੁਛ ਚੰਗਾ ਹੀ ਚੰਗਾ, ਦੁਨੀਆ 'ਤੇ ਚੰਗਾ ਹੀ ਚੰਗਾ ਚੱਲ ਰਿਹਾ ਜੀ ਤੇ ਚੰਗਾ ਹੀ ਚੰਗਾ ਦੇਖਦੇ ਹਾਂ।
ਹੂੰ ਹੂੰ ਅੱਛਾ, ਮੈਂ ਤੁਹਾਡੇ ਤਿੰਨਾਂ ਤੇ ਆਊਂਗਾ, ਤੁਹਾਡਾ ਏਮਸ ਕੀ ਹੈ, ਗੋਲ ਕੀ ਹੈ ਤਿੰਨਾਂ ਦਾ?
ਬਾਈ ਸਾਡੀ ਪੜ੍ਹਾਈ ਵੀ ਚੱਲ ਰਹੀ ਹੈ ਜੀ ਨਾਲ ਨਾਲ। ਮੈਂ ਬੈਚਲਰ ਕਰਦਾ ਮੈਥ ਕੰਪਿਊਟਰ ਐਪਲੀਕੇਸ਼ਨ ਨਾਲ ਜੀ।
ਹੂੰ।
ਮੇਰਾ ਫਾਈਨਲ ਈਅਰ ਆ। ਬਸ ਨਾਲ ਦੀ ਨਾਲ ਸਾਡੀ ਸਟੱਡੀ ਵੀ ਚੱਲੇ ਸਾਨੂੰ, ਬਟ ਨਾਲ ਦੀ ਨਾਲ ਸਾਡੀ ਐਵੇਂ ਸਿੰਗਿੰਗ ਦਾ ਵੀ ਆ।
ਹਾਂ।
ਹੁਣ ਜਿਵੇਂ ਜਿਵੇਂ ਪਿਆਰ ਮਿਲੀ ਜਾ ਰਿਹਾ ਸੀ, ਮਤਲਬ ਲਾਈਵ ਸ਼ੋਜ਼ ਵੀ ਲੱਗ ਰਹੇ ਨੇ ਸਾਡੇ ਵਿਆਹਾਂ 'ਤੇ ਵੀ, ਹੋਰ ਕਿਤੇ ਵੀ।
ਹੂੰ।
ਅਤੇ ਹੁਣ ਦੇਖਦੇ ਹਾਂ, ਮਤਲਬ ਪੜ੍ਹਾਈ ਵੀ ਸਾਡੀ ਨਾਲ ਦੀ ਨਾਲ ਕੰਟੀਨਿਊ ਆ, ਕਿਉਂਕਿ ਅਸੀਂ ਐਂ ਆ ਵੀ ਕਈ ਛੱਡ ਦਿੰਦੇ ਨੇ। ਇੱਧਰਲੀ ਲਾਈਨ 'ਚ ਆਉਣ ਤੋਂ ਬਾਅਦ ਸਾਡੀ ਪੜ੍ਹਾਈ ਵੀ ਕੰਟੀਨਿਊ ਅਤੇ ਅਸੀਂ ਆਈ ਵੀ ਐਵੇਂ ਅਡੋਪਟ ਕੀਤਾ ਹੋਇਆ।
ਹੂੰ। ਤੁਸੀਂ ਪੜ੍ਹਾਈ ਦੀ ਗੱਲ ਕੀਤੀ ਆ, ਪੜ੍ਹਾਈ ਨੂੰ ਕਿੰਨਾ ਕੁ ਸਮਾਂ ਦਿੰਦੇ ਹੋ ਤੇ ਗਾਇਕੀ ਨੂੰ ਕਿੰਨਾ ਕੁ ਸਮਾਂ ਦਿੰਦੇ ਹੋ?
ਹਾਂਜੀ, ਪੜ੍ਹਾਈ ਤਾਂ ਹੁਣ ਜਿੱਦਾਂ ਹੀ ਕਰਨ ਨਾਲ ਫਿਰ ਕਰੀ ਦੀ ਹੈ।
ਹੂੰ। ਬੜਾ
ਇੱਥੇ ਜੀ ਯੂਨੀਵਰਸਿਟੀ ਦੇ ਸਟੂਡੈਂਟ ਆ ਤੇ ਨਾਲ ਦੀ ਨਾਲ ਪੜ੍ਹਾਈ ਤਾਂ ਜ਼ਰੂਰੀ ਆ ਹਰੇਕ ਦੇ ਲਈ।
ਹੂੰ। ਹੂੰ।
ਯੂਨੀਵਰਸਿਟੀ ਦੀ ਪੜ੍ਹਾਈ ਕਰ ਰਹੇ ਹਾਂ ਜੀ, ਮੈਂ ਮਾਸਟਰਜ਼ ਐਗਰੀ ਬਿਜ਼ਨਸ ਦੇ ਵਿੱਚ ਖੇਤੀ ਵਪਾਰ ਦੀ ਪੜ੍ਹਾਈ ਕਰ ਰਿਹਾ PAU ਦੇ ਵਿੱਚ ਜੀ, ਤੇ ਵਧੀਆ ਟਾਈਮ ਕੱਢੀਦਾ ਜੀ।
ਹੂੰ।
ਬਾਕੀ ਤਾਂ ਸਾਡਾ ਸ਼ੌਂਕ ਹੈ ਜੀ, ਸ਼ੌਂਕ ਨੂੰ ਟਾਈਮ ਨਿਕਲ ਜਾਂਦਾ ਕਿਤੇ ਨਾ ਕਿਤੇ ਜੀ।
ਨਿਕਲ ਜਾਂਦਾ। ਕਿਤੇ ਲੋਕ ਅਵਾਰਾਗਰਦੀ ਕਰਦੇ ਆ, ਮੈਂ ਕਹੂੰਗਾ ਬਾਹਰ ਗੇੜੀਆਂ ਮਾਰਦੇ ਆ ਪਿੰਡਾਂ ਸੱਤਾਂ ਵਿੱਚ, ਮੌਲਾਂ ਦੇ ਵਿੱਚ ਜਾ ਕੇ, ਤੁਸੀਂ ਟਾਈਮ ਸਪੈਂਡ ਕਰਦੇ ਹੋ ਗਾਇਕੀ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ, ਸਾਡਾ ਸ਼ੌਂਕ ਹੈ ਜੀ, ਇਹ ਸ਼ੌਂਕ ਨੂੰ ਪੂਰਾ ਕਰਨ ਲੱਗੇ ਹੋਏ ਆ ਜੀ।
ਹੂੰ।
ਜੀ।
ਮੈਂ ਆਖਰੀ ਸਵਾਲ ਤੇ ਆਊਂਗਾ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬਈ ਜਿਹੋ ਜਿਹਾ ਆਪਾਂ ਪਰੋਸਾਂਗੇ ਉਹੋ ਜਿਹੀ ਜਵਾਨ ਪੀੜ੍ਹੀ ਸੁਣੂਗੀ। ਜੇ ਆਪਾਂ ਚੰਗਾ ਵਧੀਆ ਇਹੋ ਜਿਹੇ ਸੱਥਾਂ ਦੇ ਗਾਉਣ ਪਤਾ ਲੱਗਣ ਵੀ ਜਿਹੜੇ ਸੁਣਦੇ ਨੇ। ਹੁਣ ਜਿਵੇਂ ਅਸੀਂ ਜਾਂਦੇ ਹਾਂ ਕਈ ਸ਼ਹਿਰਾਂ, ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਜਾਂਦੇ ਹਾਂ, ਮਤਲਬ ਸ਼ਹਿਰਾਂ ਵਾਲੇ ਬਹੁਤ ਪਸੰਦ ਕਰਦੇ, ਮਤਲਬ ਲਾਈਟ ਮਿਊਜ਼ਿਕ, ਜਿਵੇਂ ਔਰਗੈਨਿਕ ਫੂਡ ਕੰਨੀ ਚੱਲ ਗਏ, ਔਰਗੈਨਿਕ ਸਿੰਗਿੰਗ ਵੱਲੀ ਵੀ ਹੁਣ ਆਉਣ ਲੱਗ ਗਏ ਲੋਕ।
ਹੂੰ। ਹੂੰ। ਹੂੰ।
ਅਤੇ ਜਿਹੋ ਜਿਹਾ ਆਪਾਂ ਪਰੋਸਾਂਗੇ ਉਹੋ ਜਿਹੇ ਲੋਕ ਸੁਣਨਗੇ। ਕੋਈ ਪੀੜ੍ਹੀ ਦਾ ਆਪਾਂ ਦੋਸ਼ ਨਹੀਂ ਠਹਿਰਾ ਸਕਦੇ ਵੀ ਜਿਹੋ ਜਿਹਾ ਉਹਨਾਂ ਨੂੰ ਆਪਾਂ ਨੂੰ ਸੁਣਨ ਨੂੰ ਦਿੰਦੇ ਹਾਂ, ਉਹੋ ਜਿਹਾ ਹੀ ਸੁਣਦੇ ਨੇ ਲੋਕ।
ਹੂੰ। ਹੂੰ।
ਆਪਾਂ ਇਹੋ ਜਿਹੀਆਂ ਚੀਜ਼ਾਂ ਅੱਗੇ ਲੈ ਕੇ ਆਈਏ ਅਤੇ ਇਹ ਨਵੀਂ ਪੀੜ੍ਹੀ ਲਈ ਬਹੁਤ ਹੀ ਬੈਨੀਫਿਸ਼ੀਅਲ ਆ।
ਹੂੰ। ਨਵੀਂ ਪੀੜ੍ਹੀ ਲਈ ਕੋਈ ਗਾਣਾ ਆਖਰੀ ਮੈਂ ਕਹੂੰਗਾ, ਨਵੀਂ ਪੀੜ੍ਹੀ ਲਈ ਕੋਈ ਗਾਣਾ ਸੁਣਾਇਆ ਜਾਵੇ, ਫਿਰ ਉਸ ਤੋਂ ਬਾਅਦ ਆਪਾਂ ਕਲੋਜ਼ ਕਰਦੇ ਹਾਂ।
ਆਪਣਾ ਬਾਈ ਆਪਣਾ ਹੁਣ ਨਿਊ ਟਰੈਕ ਆਉਣ ਲੱਗਿਆ ਜੀ, ਮਤਲਬ ਉਹ ਹੈਗਾ ਨਾ, ਮਤਲਬ ਕਪਲ 'ਤੇ ਆ।
ਹੂੰ। ਹੂੰ।
ਉਹਦੇ ਮੈਂ ਦੋ ਬੋਲ ਸੁਣਾ ਦਿੰਦਾ।
ਹੂੰ।
ਮੇਰਾ ਸਾਥ।
ਸੁਣ ਚੀਰੇ ਵਾਲਿਆ ਵੇ, ਆ ਕੇ ਘਰ ਤੇਰੇ ਮੈਂ ਆਈ, ਜਿਉਂਦੇ ਰਹਿਣ ਉਹ ਮਾਪੇ ਵੇ ਜਿੰਨਾ ਲੜ ਤੇਰੇ ਮੈਂ ਲਾਈ। ਮਾਂ ਸ਼ਗਨ ਮਨਾਏ ਸੀ, ਪਿਤਾ ਵਾਰ ਕੇ ਸਿਰ ਤੋਂ ਪਾਣੀ। ਤੂੰ ਮੇਰਾ ਰਾਜਾ ਸੋਹਣਿਆ ਵੇ, ਤੇ ਬਣ ਗਈ ਮੈਂ ਤੇਰੀ ਹਾਂ ਰਾਣੀ। ਤੂੰ ਮੇਰਾ ਰਾਜਾ ਸੋਹਣਿਆ ਵੇ, ਤੇ ਬਣ ਗਈ ਮੈਂ ਤੇਰੀ ਹਾਂ ਰਾਣੀ ਹੋ।
ਬਹੁਤ ਸੋਹਣਾ ਗਾਇਆ। ਮੈਂ ਕਹੂੰਗਾ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਨੌਜਵਾਨ ਜਿਹੜੀ ਵਿਰਾਸਤ ਹੀ ਸੰਭਾਲ ਕੇ ਰੱਖੀ ਹੈ ਮੰਡੇਰ ਬ੍ਰਦਰ ਨੇ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੈਸਟਾਂ ਵੀ ਆ ਰਹੀਆਂ, ਰਿਕਾਰਡਡ ਵੀ ਚੱਲਦਾ ਪਿਆ ਵਾ। ਮੈਂ ਕਹੂੰਗਾ ਕਿ ਇਹ ਨੌਜਵਾਨ ਪੀੜ੍ਹੀ ਦੇ ਉੱਤੇ ਇੱਕ ਮਿਸਾਲ ਹੈ। ਇਹ ਤਿੰਨੇ ਨੌਜਵਾਨ ਦੋਸਤ ਨੇ, ਅਲੱਗ-ਅਲੱਗ, ਇਹ ਦੋਨੇ ਭਰਾ ਨੇ, ਇਹ ਅਲੱਗ ਰਹਿੰਦੇ ਨੇ, ਪਰ ਇਹਨਾਂ ਨੇ ਗਾਇਕੀ ਜਿਹੜੀ ਵਿਰਾਸਤੀ ਗਾਇਕੀ ਜਿਹੜੀ ਸੰਭਾਲ ਕੇ ਰੱਖੀ ਹੋਈ ਹੈ। ਮੈਂ ਕਹੂੰਗਾ ਜਿਹੜੇ ਲੋਕ ਫੋਕ ਗਾਉਂਦੇ ਨੇ, ਵੈਸਟਰਨ ਗਾਉਂਦੇ ਨੇ, ਵੈਸਟਰਨ ਨੱਚਦੇ ਨੇ, ਉਹ ਜਰਾ ਇਹਨਾਂ ਨੌਜਵਾਨ ਵੱਲ ਧਿਆਨ ਮਾਰੋ, ਇਹਨਾਂ ਨੌਜਵਾਨਾਂ ਦੇ ਵਾਂਗੂ ਵਿਰਾਸਤੀ ਸੰਭਾਲ ਕੇ ਰੱਖੋ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਸੋ ਤੁਸੀਂ ਜੁੜੇ ਰਹੋ the city headline ਦੇ ਨਾਲ। ਮੈਂ ਅਮਨੀਤ ਸਿੰਘ, ਕੈਮਰਾਮੈਨ ਵਿਪਨ ਦੇ ਨਾਲ, ludhiana.